ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਠ ਵਹਿੜਾਂ ਦਿਖਾਵਾਂਗੇ, ਛੇ ਸੂਣ ਦੇ ਨਜ਼ਦੀਕ ਆ, ਦੋ ਥੋੜੀਆਂ ਜਿਹੀਆਂ ਜ਼ਿਆਦਾ ਕੱਚੀਆਂ। ਡਿਟੇਲ ਕੱਲੇ ਕੱਲੇ ਨਗ ਬਾਰੇ ਲੈ ਕੇ ਦੇਵਾਂਗੇ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਾਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ। ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਇਹ ਵੱਡੇ ਭਰਾ ਨੰਬਰ ਹੈ ਜੀ।
ਠੀਕ ਹੈ, ਅੱਜ ਆਪਾਂ ਅੱਠ ਨਗ ਦਿਖਾਵਾਂਗੇ।
ਅੱਜ ਅੱਠ ਗਾਵਾਂ ਨੇ ਵੀਰੇ ਆਪਣੇ ਕੋਲ।
ਨੌਂ ਤਰੀਕ ਨੂੰ ਆਪਣੇ ਘਰੇ ਅੱਠ ਗਾਵਾਂ ਹਾਜ਼ਰ ਖੜੀਆਂ ਹੈਗੀਆਂ।
ਹਾਜ਼ਰ ਨਹੀਂ ਹੈ ਬਾਈ।
ਠੀਕ ਹੈ, ਤੇ ਪਹਿਲੇ ਨੰਬਰ ਤੇ ਗੱਲ ਕਰੀਏ ਜਿਹੜੀ ਬੈੜ ਦੀ ਆਪਾਂ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਦੂਜਾ ਸੂਆ ਸੂੰਦੀ ਆ, ਮੂੰਹੋਂ ਛੇ ਦੰਦ ਹੈਗੀ।
ਠੀਕ ਹੈ।
ਚਾਲੀ ਇੱਕ ਸੌ ਵੀਹ ਦੀ ਇਹ ਆਪ ਹੈਗੀ, ਆਕਾਸ਼ਦੀਪ ਸੈਕਸੜ ਤੋਂ ਅੱਗੇ ਗੱਭਣ ਹੈਗੀ।
ਠੀਕ ਹੈ, ਆਕਾਸ਼ਦੀਪ ਸੈਕਸੜ ਤੋਂ ਅੱਗੇ ਗੱਭਣਾ।
ਗੱਭਣ ਹੈਗੀ।
ਸੂਆ ਸੂੰਦੀ ਪਈ ਆ ਇਹ।
ਦੂਜਾ ਬਾਈ ਜੀ।
ਦੂਜਾ ਸੂਆ।
ਪਲੂਨ ਨੇ ਇਕੱਤੀ ਕਿਲੋ ਦਿੱਤਾ ਹੋਇਆ, ਤੀਹ ਕਿਲੋ ਦਾ ਪਲੱਸ ਚੱਲੀ ਵੀ ਹੈਗੀ।
ਠੀਕ ਹੈ, ਪਲੂਣ ਦਾ ਕਹਿਣ ਦਾ ਭਾਵ ਤੀਹ ਦੇ ਨੀਅਰ ਅਬਾਊਟ ਚੱਲੀ ਵੀ ਆਸ-ਪਾਸ।
ਤੀਹ ਤੋਂ ਪਲੱਸ ਦਿੱਤਾ ਹੋਇਆ ਦੁੱਧ।
ਐਤਕੀ ਦਿਨ ਕਹਿ ਰਹਿ ਗਏ ਸਹੀ ਹੁਣ?
ਐਕ ਦਿਨ ਆਏ ਵੀਰੇ, ਪੰਜ ਦਿਨ ਬਾਕੀ ਪੈਣੇ ਬੈਠਦੇ, ਐ ਮੰਨ ਕੇ ਚੱਲ ਵੀ ਪੈਂਤੀ ਕਿਲੋ ਖੁੱਲਾ ਦੁੱਧ ਨਾਰਮਲੀ ਦੁੱਧ ਦੇਣਾ ਬੈਠ ਨੇ।
ਪੰਜ ਦਿਨ ਸੂਣ ਚ ਬਾਕੀ ਤੇ ਚਗਾ
ਲੈ ਬਾਰੇ ਮਗਰ ਮੂਹਰ ਤੋਂ ਦਿਖਾ ਦੇ ਮਾੜਾ ਜਿਹਾ।
ਮਗਰ ਮੂੰਹ ਤੋਂ ਲੇਵਾ ਦਿਖਾ ਦੇ ਬਾਈ, ਬੈਠ ਦੇ ਬਣਨਾਗਾ।
ਚਗਾਠਾ ਬਿਲਕੁਲ ਮੱਝਾਂ ਨਾਲ ਦਾ ਹਨਾ।
ਮੱਝਾਂ ਨਾਲ ਬਾਈ।
ਸੋ ਪਿੱਠ ਦੇਖੋ ਬੈਠ ਦੀ ਜਮਾ ਇੱਕ ਤਰ੍ਹਾਂ ਦੀ ਮੱਝ ਹੀ ਆ ਜਮਾ। ਲੇਵਾ ਦੇਖੋ, ਪੂਰਾ ਫਿਟਨੈਸ ਵਾਲਾ ਲੇਵਾ ਜਮਾ, ਸਾਫ ਸੁਥਰਾ।
ਅੱਗੇ ਪਿੱਛੇ ਦਾ ਹਵਾਨਾ ਬਾਈ, ਮੜਾ ਇਧਰੋਂ ਮੂਹਰੋਂ ਵੀ ਦਿਖਾ ਦੇ।
ਠੀਕ ਹੈ, ਸੋ ਦੇਖ ਸਕਦੇ ਹੋ
ਦਿਖਾ ਦੇ। ਆਹ ਨਾੜਾ ਨੂੜਾ ਐ ਰਿੰਕ ਪੂਰੇ ਬਣੇ ਹੋਏ ਨੇ।
ਹਵਾਨੇ ਦੇ ਮਿਲਕ ਵੇਨਸ ਵਗੈਰਾ ਸੋਹਣੀਆਂ ਚੰਗੀਆਂ ਦਿਖਾਈ ਦਈਆਂ।
ਗਾਂਦਾ ਬੀਜੀਐਸ ਵੀ ਬਹੁਤ ਟੌਪ ਦਾ ਹੈਗਾ।
ਠੀਕ ਹੈ, ਐਤਕੀ ਕਹਿਣ ਦਾ ਭਾਵ ਵੀ ਪੈਂਤੀ ਲੀਟਰ ਦੁੱਧ ਮੰਨ ਕੇ ਬੰਦਾ ਲੈ ਸਕਦਾ।
ਪੈਂਤੀ ਕਿਲੋ ਮੰਨ ਲੈ ਬਾਈ, ਮੌਸਮ ਵੀ ਪੂਰਾ ਵਧੀਆ ਹੈਗਾ।
ਬਾਕੀ ਹੁਣ ਪੰਜ ਚਾਰ ਦਿਨ ਹਜੇ ਸੂੰਦੇ ਨਹੀਂ।
ਐ ਸੁਣਦੀ ਨਹੀਂ
ਕਹਿਣ ਦਾ ਭਾਵ ਸਰਦੀ ਸਰਦੀ ਇਹਨੇ ਦੁੱਧ ਮੁੱਕਣ ਦੇਣਾ ਨਹੀਂ ਘਰੇ ਜਾਵਾਂ।
ਦੇਣਾ ਨਹੀਂ ਹੈ ਬਾਈ।
ਤੇ ਰੇਟ ਆਪਣੇ ਫਿਰ ਚੀਜ਼ਾਂ ਦੇ ਹਿਸਾਬ ਨਾਲ ਹੋਣਗੇ।
ਚੀਜ਼ਾਂ ਦੇ ਹਿਸਾਬ ਨਹੀਂ ਹੋਣਗੇ ਬਈ, ਐ ਮੰਨ ਕੇ ਚੱਲ ਰੇਟ ਹੈਗੇ ਆਪਣੇ ਪਚਾਨਵੇਂ ਹਜ਼ਾਰ ਤੋਂ ਲੈ ਕੇ, ਠੀਕ ਹੈ ਨਾ, ਢਾਈ ਲੱਖ ਤੱਕ ਦੇ ਭਾਅ ਨੇ।
ਠੀਕ ਹੈ, ਠੀਕ ਹੈ, ਪਚਾਨਵੇਂ ਤੋਂ ਸਟਾਰਟਿੰਗ ਹੋ ਜਾਂਦੇ, ਕਹਿਣ ਦਾ ਭਾਵ ਲੱਖ ਤੋਂ ਸਟਾਰਟ ਹੁੰਦੇ ਹੈਗੇ।
ਹਾਂ,
ਤੇ ਨਾੜਾ ਨੂੜਾ ਸ਼ਾਈਨਿੰਗ ਵਗੈਰਾ ਸਲੀਨ ਦੇ ਕੱਪੜੇ ਵਰਗੀ ਪਈ ਆ। ਤੇ ਆ ਮੰਨ ਕੇ ਚਲੋ ਫਾਰਮ ਵਾਲੇ ਟੋਕਨ ਵਗੈਰਾ ਐਰਾ ਵਗੈਰਾ ਸਭ ਕੁਝ ਪਿਆ ਵਾ ਫਿਰ ਇਹਨਾਂ ਦੇ।
ਪਿਆ ਹੋਇਆ ਬਾਈ।
ਠੀਕ ਹੈ, ਰਿਕਾਰਡ ਸਾਰਾ ਮਿਲੂ ਇਹਨਾਂ ਦਾ ਲਿਖਤੀ ਰੂਪ ਚ।
ਰਿਕਾਰਡ ਮਿਲੂਗਾ ਬਾਈ ਲਿਖਤੀ ਰੂਪ ਦੇ ਵਿੱਚ।
ਠੀਕ ਹੈ, ਸੋ ਬਾਕੀ ਬਹਿੜਾਂ ਹੀ ਦੱਸਦੇ ਆ ਪੰਜਾਂ ਇਦਾਂ ਦੀ ਬਹਿੜ ਜੇ ਘਰੇਲੂ ਬੰਦਾ ਕਿਹਦੇ ਵੀ ਘਰੇ ਆ, ਮੰਨ ਕੇ ਚਲੋ ਉਹ ਸਟਰਾ ਲਵਾਉਣ ਲੱਗਿਆ ਸੌ ਪਿੱਛੇ ਪੰਜ ਸੌ ਪਿੱਛੇ ਨਹੀਂ ਜਾਂਦਾ, ਚੰਗਾ ਸੈਕਸਰ ਸੀਮਨ ਹੀ ਰਖਾਉਂਦਾ। ਬੱਚੀਆਂ ਪੂਰੀਆਂ ਜਿੰਦ ਜਾਨ ਵਾਲੀਆਂ ਦਿਖਾਉਣੇ ਪਏ ਆ। ਜਿੰਨੀਆਂ ਤੁਹਾਨੂੰ ਬਹਿੜਾਂ ਦਿਖਾਵਾਂਗੇ ਸਾਰੀਆਂ first second first second
breed ਦੇ ਵਿੱਚ ਬਾਈ ਕੋਈ ਕਮੀ ਨਹੀਂ ਹੋਊਗੀ।
ਬਲੱਡ ਵਾਲੀਆਂ ਵਹਿੜਾਂ ਦਿਖਾਵਾਂਗੇ। ਕਹਿਣ ਦਾ ਭਾਵ ਕਿ ਇਦਾਂ ਦੇ ਵਹਿੜਾਂ ਜੇਕਰ ਆਪਾਂ ਦੇਖਾਂਗੇ ਵੀ ਤੋਕਣਾ ਵੀ ਜਦੋਂ ਆਪਣਾ ਦਿਲ ਕਰਦਾ ਵੀ ਵੇਚ ਦਈਏ।
ਲੈ ਲੈਗ ਸਕੋਰ ਤੇ ਜਿਹਦਾ ਬਈ ਲੈਗ ਸਕੋਰ ਤਕੜਾ ਹੋਊਗਾ, ਦੁੱਧ ਵੀ ਐ ਮੰਨ ਕੇ ਲੈਕਟੇਸ਼ਨ ਵੀ ਵੱਧ ਚੱਲਦਾਗਾ।
ਠੀਕ ਹੈ, ਸੋ ਕੁਆਲਿਟੀ ਵਾਲੇ ਵਹਿੜਾਂ ਸਾਰੀਆਂ ਹਨ,
ਠੀਕ ਹੈ ਨਾ ਗੱਲ? ਐ ਨਹੀਂ ਹੈਗੀ ਵੀ ਜਿਵੇਂ ਪਤਲੀਆਂ ਲੱਤਾਂ ਆਉਂਦੀਆਂ ਨੇ ਤੁਰੀ ਜਾਣਗੀਆਂ, ਉਹ ਚੀਜ਼ਾਂ ਨਹੀਂ ਹੁੰਦੀਆਂ। ਸਾਰੇ ਲੈਗ ਸਕੋਰ ਚੈੱਕ ਕਰਦੇ ਚਾਹੇ, ਸਾਰੇ ਬਲੱਡ ਦੇ ਵਿੱਚ ਬੜਾ ਨਹੀਂ।
ਬਲੱਡ ਦੇ ਵਿੱਚ ਆ ਰਾਜੀ ਸਮਿਆ ਪਈਆਂ। ਸੋ ਬਲੱਡ ਵਾਲੀਆਂ ਵਹਿੜਾਂ ਦਿਖਾਉਣੇ ਪਏ, ਜਿਵੇਂ ਕਹਿੰਦੇ ਵੀ ਸੋਨਾ ਲੈ ਕੇ ਰੱਖ ਲੈ ਜਦੋਂ ਮਰਜ਼ੀ ਵੇਚ ਲਓ, ਉਹ ਚੀਜ਼ਾਂ ਇਹ ਆ।
ਸਹੀ ਸਲਾਮਤ ਦੁੱਧ ਤੇ ਆਪਣੇ ਘਰੇ ਚੱਲਦੀਆਂ ਪਈਆਂ, ਇਹਨਾਂ ਨੂੰ ਜਦੋਂ ਮਰਜ਼ੀ ਵੇਚ ਲਓ, ਇਹਨਾਂ ਦੀ ਵੈਲਿਊ ਰਹਿਣੀ ਰਹਿਣੀ ਇਹਨਾਂ ਦੀ।
ਪਹਿਲੀ ਵਾਰ ਬਈ ਮੈਂ ਸਦਾ ਬਹਾਰ ਹੀ ਇਹਨਾਂ ਦੀ ਤਾਂ।
ਅੱਗੇ ਦੋ ਨੰਬਰ ਦੀ ਗੱਲ ਕਰੀਏ ਆਪਾਂ।
ਇਹਦੇ ਬਈ ਬਾਰਾਂ ਦਿਨ ਬਾਕੀ ਪੈਣਗੇ ਤੇ ਇਹਦਾ ਦਿੱਤਾ ਹੋਇਆ ਬੱਤੀ ਤੇਤੀ ਕਿਲੋ ਦਿੱਤਾ ਹੋਇਆ ਪਹਿਲਣ ਦਾ।
ਠੀਕ ਹੈ, ਮੂੰਹੋਂ ਛੇ ਦੰਦ।
ਮੂੰਹ ਛੇ ਦੰਦ ਆ ਜੀ।
ਠੀਕ ਹੈ, ਬਾਰਾਂ ਦਿਨ ਪੈਂਡਿੰਗ ਆ।
ਹਾਏ ਬਾਰਾਂ ਤੇਰਾਂ ਨਾ ਪੈਂਡਿੰਗ ਪੈਣੇ ਇਹਦੇ।
ਠੀਕ ਹੈ, ਇਹਦਾ ਰਿਕਾਰਡ ਦੱਸਾਂਗੇ ਸਾਰਾ, ਸੀਮਨ ਕਿਹੜਾ ਲੱਗੇ।
ਇਹਦਾ ਰਿਕਾਰਡ ਵੀ ਦੱਸਦਾ ਵੀਰੇ, ਐ ਮੰਨ ਕੇ ਚੱਲੇ ਵੀ ਪੈਂਤੀ ਕਿਲੋ ਖੁੱਲ੍ਹਾ ਹੀ ਦੁੱਧ ਦੇਣਾ ਬੈੜ ਨੇ।
ਠੀਕ ਹੈ, ਨੀਅਰ ਅਬਾਊਟ ਪੈਂਤੀ ਵਾਲੀ ਹੈਗੀ ਆ।
ਹਾਂ, ਪੈਂਤੀ ਕਿਲੋ ਵੀ ਹੈਗੇ ਨੇ ਵੀਰੇ ਬੜਾ,
ਠੀਕ ਹੈ, ਸੋ ਦਿਨ ਦਸ ਬਾਰਾਂ ਕੇ ਇਹਦੇ ਪੈਂਡਿੰਗ ਪਏ ਆ।
ਬਾਰਾਂ ਦਿਨ ਬਾਕੀ ਪੈਣੇ ਵੀਰੇ।
ਦੂਜੇ ਨੰਬਰ ਤੇ ਵਹਿੜਾ, ਦੂਜਾ ਸੂਆ ਸੂੰਦੀ ਪਈ ਆ। ਇਹਦੀ ਜੇਕਰ ਆਪਾਂ ਫੇਸ ਕੁਆਲਿਟੀ ਦੀ ਗੱਲ ਕਰੀਏ, ਦੇਖੋ ਫੁੱਲ ਬਰੀਡ ਦੇ ਵਿੱਚ ਆ, ਪਿਓਰ ਐਚ ਐਫ ਜਿਹਨੂੰ ਕਹਿ ਦਿੰਦੇ ਆ। ਤੇ ਸਟਰਾ ਵਗੈਰਾ ਮੰਨ ਕੇ ਚਲੋ ਵੀ ਜਿਹੜਾ ਸੀਮਨ ਵਗੈਰਾ ਲੱਗਿਆ, ਸਾਰਾ ਬਾਇਓਡਾਟਾ ਤੁਹਾਨੂੰ ਮਿਲੂਗਾ। ਕੱਦ ਕਾਠ, ਸਾਈਨਿੰਗ ਵਗੈਰਾ ਪੂਰੀ ਫੁੱਲ ਓਕੇ ਆ, ਜਮਾ ਲੇਵਾ ਫਾੜੀ ਵਾਲਾ, ਪੂਰਾ ਫਿਟਨੈਸ ਵਾਲਾ ਲੇਵਾ ਰੱਖਣਾ ਇਹਨੇ, ਜਮਾ ਪੂਰਾ ਖੁੱਚਾ ਦੇ ਉੱਪਰ ਵਾਲਾ ਲੇਵਾ। ਤੇ ਬਾਕੀ ਬੈਠ ਦੇ ਥੱਲੇ ਖੜਨੀ ਵਗੈਰਾ ਦੇਖੋ, ਲੈਗ ਸਕੋਰ ਵਗੈਰਾ, ਫੁੱਲ ਬਰੀਡ ਆ ਬੈਠ ਦੇ ਵਿੱਚ। ਦੂਜਾ ਸੂਆ ਸੂੰਦੀ ਪਈ ਆ, ਐਤਕੀ ਅੰਦਾਜ਼ਾ ਲਾ ਕੇ ਚੱਲੇ ਆਪਾਂ ਚੌਂਤੀ ਪੈਂਤੀ ਵਾਲੀ ਬੈੜ ਹੈਗੀ ਆ।
ਪੈਂਤੀ ਕਿਲੋ ਵਾਲੀ ਹੈਗੇ ਨੇ ਵੀਰੇ ਬੈੜਾਂ
ਠੀਕ ਹੈ, ਸੋ ਫੁੱਲ ਵੱਡੀਆਂ ਪਿਓਰ ਐਚ ਐਫ ਬੈੜਾਂ ਦਿਖਾਉਂਦੇ ਪਏ। ਬਹੁਤ ਵੀਰ ਡਿਮਾਂਡ ਕਰਦੇ ਕਿ ਅਸੀਂ ਦੁੱਧ ਤੇ ਬੈੜਾਂ ਲਾਉਣੀਆਂ, ਹੁਣ ਸੀਜ਼ਨ ਬੈੜਾਂ ਦਾ ਆ ਗਿਆ, ਸਾਈਲੇਜ ਵਗੈਰਾ ਬਹੁਤ ਵੀਰ ਪਾਈ ਬੈਠੇ ਆ। ਇਹ ਬੈੜਾਂ ਆਪਣੇ ਮੰਨ ਕੇ ਚਲੋ ਵੀ,
ਆਪਣੇ ਕੋਲ ਜਿਹੜੇ ਪਾਪ ਬੈੜਾ ਪਾਈ ਵੀਰੇ, ਆਮ ਘਰੀ ਬੰਦੇ ਲੈ ਕੇ ਨੇ, ਆਮ ਜਿਹੜੇ ਫਾਰਮਰ ਖੋਲੇ ਨੇ ਨਵੇਂ, ਆਮ ਘਰੀ ਕੋਈ ਬਾਹਰ ਨੂੰ ਗਈ ਕੋਈ ਗਈ ਹੈਗੀ ਵੀ ਮੰਨ ਕੇ ਮਹਾਰਾਸ਼ਟਰ ਜਾਂ ਗੁਜਰਾਤ, ਆਪ ਆਪਣੇ ਇੱਧਰ ਪੰਜਾਬ ਦੀ ਲੈ ਕੇ ਆਏ ਨੇ ਵੀਰੇ,
ਠੀਕ ਹੈ, ਠੀਕ, ਮਤਲਬ ਪੰਜਾਬ 'ਚ ਪੰਜਾਬ 'ਚ ਆਉਂਦੀ ਆ, ਪੰਜਾਬ 'ਚ ਹੀ ਜਾਂਦੀ ਆ, ਹਨਾ।
ਪੰਜਾਬ 'ਚ ਹੀ ਜਾਂਦੀ ਹੈ।
ਤੇ ਬਾਕੀ ਬੈੜ ਦੇ ਨਸ਼ਾ ਵਗੈਰਾ ਦੇਖੋ ਹਵਾਨੇ ਤੇ, ਫਿਟਨੈਸ ਵਾਲਾ ਲੇਵਾ, ਜਮਾ ਸਟ੍ਰੈਚਰ ਲੇਵਾ, ਫੁੱਲ ਸਾਈਜ਼ ਦੇ ਵਿੱਚ ਆ, ਕੋਈ ਵੀਰ ਛੋਟੀ ਨਾ ਮੰਨੇ। ਦੂਜਾ ਸੂਆ ਸੂਣ ਚ ਬਾਰਾਂ ਕੁ ਦਿਨ ਪੈਂਡਿੰਗ ਆ। ਅੱਗੇ ਬਾਈ ਜੀ ਗੱਲ ਕਰਦੇ ਤੀਜੇ ਨੰਬਰ ਤੇ ਬੈਠਦੀ ਆਪਾਂ।
ਇਹ ਬਾਈ ਦੂਜਾ ਸੂਆ ਸੂੰਦੀ ਹੈਗੀ, ਉਹਨੇ ਮੰਨ ਕੇ ਅਠਾਈ ਉਨੱਤੀ ਕਿਲੋ ਇਹਨੇ ਦੁੱਧ ਦਿੱਤਾ ਹੋਇਆ ਹੈਗਾ।
ਠੀਕ ਹੈ, ਠੀਕ ਹੈ,
ਐ ਤੇ ਹੈਗੀ ਚੌਂਤੀ ਪੈਂਤੀ ਕਿਲੋ ਦੀ ਇਹਦੀ ਉਮੀਦ ਆਪਾਂ ਨੂੰ।
ਵੀ ਤੀਹ ਦੀ ਐਵਰੇਜ ਤੋਂ ਪਾਰ ਆ ਸਾਰੀਆਂ
ਸਾਰੇ ਪਾਰ ਵਾਲੀਆਂ ਹੈਗੀਆਂ, ਤੀਹ ਤੋਂ ਪਾਰ ਵਾਲੀਆਂ ਨੇ ਬਈ ਸਾਰੀਆਂ, ਸਾਰੀਆਂ ਵੱਡੀਆਂ ਬੜਾਂ ਹੀ ਨੇਗੀਆਂ।
ਵੱਡੀਆਂ ਵਹਿੜਾਂ ਸਾਰੀਆਂ। ਸੋ ਵੀਰੋ ਵੱਡੀਆਂ ਵਹਿੜਾਂ ਹੈਗੀਆਂ, ਆ ਕੇ ਵੀਰ ਅੱਸੀ ਚੁਰਾਸੀ ਪਚਾਸੀ ਫਾਇਦਾ ਕੋਈ ਨਹੀਂ, ਲੱਖ ਤੋਂ ਅਬੱਬ ਜਾਣਾ ਵਹਿੜਾਂ ਨੇ। ਤੇ ਵਹਿੜਾਂ ਵੀ ਮੰਨ ਕੇ ਚੱਲੋ ਵੀ ਜਦੋਂ ਲੱਖ ਦੇ ਰੁਪਈਏ ਤੋਂ ਉੱਪਰ ਲੱਗੂ, ਦਸ ਦੀਆਂ ਚੀਜ਼ਾਂ ਵੀ ਹਾਂ ਅਸੀਂ ਕੁਛ ਹੈਗੀਆਂ ਹੈਗੀਆਂ। ਸੋ ਦੇਖੋ,
ਲੈ ਬਈ ਫੇਸ, ਲੈ ਬਈ ਫੇਸ ਕੁਆਲਿਟੀ ਤੋਂ, ਠੀਕ ਹੈ, ਲੈ ਲੈ ਕਿੱਥੋਂ ਤੋਂ ਜਿੰਨਾ ਬੀਸੀਐਸ ਚਾਹੀਦਾ ਜਾਨਵਰਾਂ ਨੂੰ ਪੂਰਾ ਟੌਪ ਦਾ ਬੀਸੀਐਸ ਹੈਗਾ।
ਠੀਕ ਹੈ, ਠੀਕ ਹੈ, ਸੋ ਸਾਫ ਸੁਥਰੀਆਂ ਚੰਗੀਆਂ ਰਾਜੀਆਂ ਸਮੇਂ ਆਪਣੇ ਫਾੜੀ ਵਾਲੇ ਹਵਾਨੇ ਆ, ਕਿਸੇ ਪਸ਼ੂ ਦੇ ਸਾਈਡ ਬਗੈਰ ਨਹੀਂ।
ਆ ਵੀ ਆਹ ਚੀਜ਼ਾਂ ਬਈ ਦੱਸਦੀਆਂ ਨਹੀਂ ਇਹਦੀ ਬਾਰਾਂ ਤੇਰਾਂ ਨਾਲ ਬਾਕੀ ਪੈਣਗੇ। ਆਹ ਚੀਜ਼ਾਂ ਦੱਸਦੇ ਨੇ, ਦੁੱਧ ਦਿੱਤਾ ਪਿਆ ਮੜੇ ਮੂਹਰੇ ਆ ਲੇਵੇ ਦੇ ਵੀ ਨਾੜਾ ਵਿਖਾ ਲਈ।
ਠੀਕ ਹੈ, ਸੋ ਸਾਫ ਸੁਥਰੇ ਤੁਹਾਨੂੰ ਵਹਿੜਾਂ ਦਿਖਾਉਣੇ ਪਏ ਆਪਾਂ।
ਹਾਂ
ਸੋ ਵਹਿੜਾਂ ਆਪਾਂ ਤੁਹਾਨੂੰ ਦਿਖਾਉਣੀ ਅੱਜ ਅੱਠ, ਜਿਵੇਂ ਕਹਿੰਦੇ ਤਾਂ ਮੰਨ ਕੇ ਚਲੋ ਵੀ ਜੱਜ ਸਿਲੈਕਟ ਕਰਕੇ ਪਾਸੇ ਅੱਡ ਕੱਢ ਕੇ ਉਹਨਾਂ ਚੋਂ ਨਾਮ ਕੱਢਦੇ ਹੁੰਦੇ ਆ, ਜਿਹੜੇ ਫਿਰ ਆਪਾਂ ਅੱਠ ਵਹਿੜਾਂ ਖਰੀਦੀਆਂ, ਲਗਭਗ ਮੈਂ ਕਹਿੰਦਾ ਤੀਹ ਪੈਂਤੀ ਵਹਿੜਾਂ ਦੇਖ ਕੇ ਉਹਨਾਂ ਚੋਂ ਖਰੀਦੀਆਂ ਹੋਣਗੀਆਂ ਆਪਾਂ ਇਹ।
ਬਈ ਐ ਮੰਨ ਕੇ ਚੱਲ ਪਹਿਲੀ ਵਾਰ ਛੇਤੀ ਆਪਣੇ ਬੈੜ ਫਿੱਟ ਨਹੀਂ ਹੁੰਦੀ, ਜੇ ਫਿੱਟ ਆਊਗੀ ਤਾਂ ਮੰਨ ਕੇ ਚੱਲ ਘੱਟ ਤੋਂ ਘੱਟ ਦਸ ਬੜਾ ਦੇਖਾਂਗੇ, ਉਹਦੇ ਵਿੱਚ ਇੱਕ ਵੀ ਸਿਲੈਕਸ਼ਨ ਆਊ।
ਜੈ ਗੱਲ ਉਹੀ ਗੱਲ ਕਰੀਏ ਵੀ ਇਹ ਅੱਠ ਵਹਿੜਾਂ ਅੱਸੀ ਪਚਾਸੀ ਵਹਿੜਾਂ ਚੋਂ ਨਿਕਲ ਕੇ ਛਾਂਟਵੀਆਂ ਆਈਆਂ ਵੀ ਆ।
ਹਾਂ ਤੇ ਮੈਂ ਵੀ ਨਹੀਂ
ਤੇ ਜਿਹੜਾ ਵੀਰ ਕਹਿੰਦਾ ਵੀ ਇਦੋਂ ਵੀ ਝਾਰਨਾ ਹੋਰ ਮੋਟਾ ਲਾਉਣਾ ਅੱਠਾਂ ਦੇ ਵਿੱਚੋਂ ਛਾਂਟ ਕੇ, ਫਿਰ ਉਹ ਵੀ ਲਾ ਸਕਦਾ ਵਾ।
ਉਹਦਾ ਉਹਦਾ ਭਰਾ ਬਈ ਤੇਲ ਫੂਕਣ ਵਾਲਾ ਕੰਮ ਹੁੰਦਾਗਾ, ਜਿਹੜੇ ਵਾਲਾ ਕਹਿੰਦਾ ਬਈ ਹੋਰ ਵੀ ਚੰਗੀ ਖੜੀ ਗਈ, ਉਹਦਾ ਫਿਰ ਘਰੋਂ ਟਾਲੂ ਵਾਲੇ ਕੰਮ ਹੁੰਦੇ ਆ, ਘਰੋਂ ਟਾਲ ਕੇ ਆਉਣ ਵਾਲਾ ਕੰਮ ਹੀ ਹੁੰਦਾ ਉਹਨਾਂ ਦਾ।
ਜਾਇਜ਼ ਗੱਲ ਆ ਵੀ ਸੋ ਇਹਨਾਂ ਮੰਨ ਕੇ ਚਲੋ ਵੀ ਇਹ ਅੱਠ ਛਾਂਟ ਕੇ ਵਹਿੜਾਂ ਆਈਆਂ ਵੀ ਆ, ਪੇਮੈਂਟ ਲਾਉਣੀ।
ਠੀਕ ਹੈ ਨਾ ਗੱਲ। ਕੱਲ ਵੀਰ ਆਏ ਅੰਮ੍ਰਿਤਸਰ ਤੋਂ ਵੀ ਆਏ ਸੀਗੇ, ਉਹਨਾਂ ਨੇ ਇੱਕ ਮਿੰਟ ਇੱਕ ਹੀ ਲਾਇਆ ਸੌਦਾ ਕਰਨ ਨੂੰ, ਤੇ ਇੱਕ ਮੋਗੇ ਕੋਲ ਦੇ ਵੀਰ ਸੀਗੇ ਉਹ ਵੀ ਲੈ ਕੇ ਨਹੀਂ, ਇੱਕ ਆਪਣੇ ਇੱਥੇ ਲੋਕਲ ਹੀ ਗਈ ਆ ਬੈੜ ਤਿੰਨ, ਹਾਂ ਚਾਰ ਬੜਾ ਵੇਚੇ ਸੀ ਆਪਾਂ ਨੇ।
ਠੀਕ ਹੈ, ਠੀਕ ਹੈ। ਅੱਛਾ, ਉਹਦੇ ਵੀਡੀਓ 'ਚ ਆਪਣੇ ਤਿੰਨ ਵਹਿੜਾਂ ਨਿਕਲ ਗਈਆਂ। ਠੀਕ ਹੈ, ਚਾਰ ਲੰਘ ਗਈਆਂ ਉਹਦੇ।
ਹਾਂ
ਤੇ ਅੱਜ ਗੱਲ ਕਰੀਏ ਆਪਾਂ ਚਾਰ ਨੰਬਰ ਤੇ ਖੜੀ ਆ।
ਜਿਹੜੇ ਜਿਹੜੇ ਸੌਦੇ ਕਰੇ ਵੀਰਾਂ ਨੇ ਫੋਨ ਤੇ, ਉਹ ਕਹਿੰਦਾ ਭਈ ਐ ਮੰਨ ਕੇ ਚੱਲ ਵੀ ਦਸ ਪੰਦਰਾਂ ਪੰਦਰਾਂ ਪਰਸੈਂਟ ਆਪਾਂ ਨੂੰ ਸਾਨੂੰ ਇੱਥੇ ਵੀ ਵੱਧ ਦੇਖਣ ਨੂੰ ਉਹ ਮਿਲੀ ਆਈ ਜਾਨਵਰਾਂ ਦੇ ਵੀ।
ਠੀਕ ਹੈ, ਕਹਿੰਦਾ ਬਾ ਜਿਹੜੀ ਗੱਲ ਕਹੀ ਨਿਕਲੀ ਗੱਲ ਆ ਗਈ ਉਹਨੇ।
ਵੀ ਹਾਂ, ਉਹ ਵੀ ਸਾਨੂੰ ਦੋ ਗੁਣਾ ਵੱਧ ਵੀ ਚੀਜ਼ ਸਮਝੀ ਹੈ।
ਆ ਮੋਬਾਈਲ ਤੇ ਕਈ ਵਾਰ ਛੋਟੀ ਲੱਗਦੀ ਹੁੰਦੀ ਆ ਗਾਂ ਵੀ, ਇੱਥੇ ਆ ਕੇ ਵਧੀਆ ਲੱਗੂਗੀ।
ਮੋਬਾਈਲ ਕਈ ਵਾਰ ਛੋਟੀ ਲੱਗਦੀ ਹੁੰਦੀ ਹੈ ਹਨਾ।
ਸੋ ਆਹ ਤਾਂ ਦੇਖੋ ਹੁਣ ਮੰਨ ਕੇ ਚਲੋ ਬਾਈ ਦੇ ਥੱਲੇ ਕੋਈ ਇੱਟਾਂ ਦਾ ਧਰ ਜਾਵੇਂ ਨਹੀਂ, ਫੁੱਲ ਸਾਈਜ਼ ਆ, ਮੋਢੇ ਤੱਕ ਜਾਂਦੀ ਆ ਜਮਾਂ। ਇਹ ਬਾਈ ਜੀ ਸੂਆ ਕਿਹੜਾ ਸੂੰਦੀ ਆ?
ਇਹ ਬਈ ਦੂਜਾ ਸੂਆ ਸੁੰਦੀ ਹੈ, ਛੇ ਦੰਦ ਹੈਗੀ, ਕੰਨੀਆਂ ਖੜੀਆਂ ਨਹੀਂ ਆ।
ਕੰਨੀਆਂ ਖੜੀਆਂ ਹਨਾ, ਕੈ ਦਿਨ ਲੈ ਜੂ?
ਤੇ ਚੱਲ ਅੱਜ ਫੇਰ ਵੀ ਆਪਾਂ ਇਹ ਵਿੱਚ ਲਾਤੀ। ਇਹ ਐ ਮੰਨ ਕੇ ਚੱਲ ਬਈ ਜਿਹੜਾ ਵੀਰ ਕਰੂਗਾ ਇਹਨੂੰ ਪਰਚੇਜ ਕਰਨੀ ਹੈਗੀ, ਠੀਕ ਹੈ ਨਾ ਗੱਲ, ਪਚਵੰਜਾ ਕਿਲੋ ਮੰਨ ਕੇ ਲਵੇ, ਪੰਜਾਹ ਕਿਲੋ ਆਦਾ ਖਰਾ ਦੁੱਧ ਮੰਨ ਕੇ ਲਵੇ। ਆਪਣੇ ਅੰਮੀ ਦੇਈਏ ਵੀ ਕਿ ਸੱਠ ਕਿਲੋ ਦੁੱਧ ਦੇਣਾ ਬੈਠ ਨੂੰ।
ਠੀਕ ਹੈ, ਤੋਰੀ ਬਾਹਰ ਨੂੰ ਇਹਨੂੰ।
ਹਾਂ,
ਸੋ ਫੁੱਲ ਚਗਾਠਾ, ਫੁੱਲ ਹਾਈਟ, ਸਾਫ ਸੁਥਰੀ, ਰਾਜੀ ਸਾਂਭੀ ਬੜੀ ਵੀ। ਦੂਜਾ ਸੂਆ ਬੈਠ ਸੁੰਦੀ ਪਈ ਹੈ।
ਵਧੀਆ ਜਿਹੜਾ ਫਾਰਮ ਦਾ ਖੜਿਆ ਨਹੀਂ ਹੋਇਆ ਬਈ ਫਿਰ ਜਿਹੜਾ ਉਹਦਾ ਸੱਠ ਕਿਲੋ ਵੀ ਦੁੱਧ ਲੈ ਲੂਗਾ।
ਠੀਕ ਹੈ, ਜਾਇਜ਼ ਗੱਲ ਆ ਜਮਾ। ਤੇ ਸਾਫ ਸੁਥਰੀ ਨਸ਼ਾ ਵਗੈਰਾ ਦੇਖੋ ਇਹਦੇ, ਹਾਲੇ ਤੱਕ ਕੱਚੀ ਆ ਗੱਲੀ, ਹਾਲੇ ਤਾਂ ਸਿਰਫ ਸੱਠ ਤੋਂ ਪੈਂਹਠ ਪਰਸੈਂਟ ਹਵਾਨਾ ਦਿਖਾਉਂਦੀ ਆ, ਚਾਲੀ ਪਰਸੈਂਟ ਹਵਾਨਾ ਇਹਨੇ ਹੋਰ ਗੇਨ ਕਰਨਾ ਅੱਗੇ ਨੂੰ। ਫੁੱਲ ਸਾਈਜ਼ ਆ, ਕੱਦ ਕਾਠ ਓਕੇ, ਜਿੰਨੀਆਂ ਗੱਲਾਂ ਕਰ ਲਈਏ ਓਨੀਆਂ ਥੋੜੀਆਂ ਇਹਦੇ ਬਾਰੇ। ਰਾਜੀ ਸਮੀ ਬੜੀ ਬਹੁਤ ਜ਼ਿਆਦਾ, ਇੱਕ ਪਾਸੇ ਨਹੀਂ, ਨਾੜਾਂ ਨਾਲ ਦੋਨੇ ਪਾਸੇ ਗੁੰਦੀ ਪਈ ਆ ਜਮਾ ਹਨਾ। ਇਹਦੀ ਆਪਾਂ ਐਵਰੇਜ ਮੰਨ ਕੇ ਚੱਲੇ ਵੀ ਪੰਜਾਹ ਵਾਲੀ ਐਵਰੇਜ ਹੈਗੀ ਇਹਦੀ।
ਹੂੰ ਬੜੇ ਫੇਸ ਕੁਆਲਿਟੀ ਦਿਖਾਈ। ਪੰਜਾਹ ਕਿਲੋ ਦਾ ਬਈ ਨਾਰਮਲ ਹੀ ਹੈਗੀ, ਜਿਹੜਾ ਬੰਦਾ ਅਣਜਾਣ ਹੋਇਆ ਉਹ ਵੀ ਪੰਜਾਹ ਕਿਲੋ ਲੈ ਲੂ ਤਾਂ,
ਸਵਾਹ ਦੇਖੋ, ਮਿਲਕ ਵੇਨ ਦੇਖੋ, ਥੱਲੇ ਰੱਸਾ ਵੈਬ ਸਿੱਟੀ ਜਾਂ ਦੋ ਦਿਨ।
ਕਿਉਂਕਿ ਮੂਹਰੇ ਬਈ ਮੌਸਮ ਹੀ ਵਧੀਆ ਹੁੰਦਾ ਗਾ।
ਠੀਕ ਹੈ, ਤੇ ਬਾਕੀ ਸੂੰਦੀਆਂ ਵਧੀਆ ਰੁੱਤ ਜਾ ਹਨਾ ਜਮਾ।
ਹਾਂ, ਰੋਤ ਜੇ ਪੂਰੇ ਟੌਪ ਦੀ ਉੱਤੇ ਹੁੰਦੀ ਆ ਬਈ।
ਸੋ ਸਰਦੀ ਸਰਦੀ ਨਜ਼ਾਰੇ ਲੈ ਦੇਣੇ ਆ, ਫੱਗਣ ਚੇਚ ਆਪਾਂ ਇਹਨਾਂ ਸੀਮੈਂਟ ਰਖਾ ਦਾਂਗੇ ਜਾ ਕੇ, ਤੇ ਮੂਹਰੇ ਮੰਨ ਕੇ ਡਰਾਈ ਪੀਰੀਅਡ ਗਰਮੀ 'ਚ ਕੱਢਣਗੇ ਕਰਮਾਂ ਵਾਲੀਆਂ ਇਹ। ਸੋ ਰਾਜੀ ਸਮੀ ਪਲੀ ਚੌਥੇ ਨੰਬਰ ਤੇ ਪੰਜਾਹ ਤੋਂ ਪਲੱਸ ਦੀ ਐਵਰੇਜ ਵਾਲੀ ਦਿਖਾਤੀ। ਅੱਗੇ ਹੁਣ ਆਪਾਂ ਗੱਲ ਕਰਦੇ ਹਾਂ ਪੰਜਵੇਂ ਨੰਬਰ ਵਾਲੀ ਦੀ।
ਇਹ ਬਈ ਚਾਰ ਦੰਦ ਦਾ ਮੂੰਹੋਂ, ਇਹ ਦੁੱਧ ਇੱਕ ਫਾਰਮ ਤੇ ਲਈਆਂ ਵੀ ਨਹੀਂ ਇਹ ਬਈ ਬਣ ਮਹੀਨਾ ਪਿਆ ਬਾਕੀ।
ਠੀਕ ਹੈ, ਇਹ ਕਿੰਨਾ ਟਾਈਮ ਦੀ ਕੱਚੀ ਆ? ਮਹੀਨਾ ਬਾਕੀ। ਇਹਦਾ ਕੀ
ਚਾਰ ਦੰਦ ਮੂੰਹੋਂ ਆ ਗਈ, ਖੀਰੀ ਸੂਈ, ਖੀਰੀ ਨਾਲ ਮੰਨ ਕੇ ਅਠਾਈ ਉਨੱਤੀ ਕਿਲੋ ਦੁੱਧ ਦਿੱਤਾ ਵੇ ਇਹਦਾ।
ਇਹਦਾ ਰਿਕਾਰਡ ਕੀ ਰਹੂ ਐਤਕੀ?
ਇਹਦਾ ਰਿਕਾਰਡ ਬਈ ਐ ਮੰਨ ਕੇ ਚੱਲ ਵੀ ਤੀਹ ਤੋਂ ਪਾਰ ਹੀ ਦੁੱਧ ਦੇਣਾ ਇਹਨੇ।
ਤੀਹ ਦੀ ਐਵਰੇਜ ਲਾ ਕੇ ਲੈ ਲੈ।
ਹਾਂ, ਤੀਹ ਦੀ ਐਵਰੇਜ ਮੰਨ ਕੇ ਲੈ ਲੈ ਚਾਹੇ ਬੰਦਾ।
ਠੀਕ ਹੈ, ਸਾਈਜ਼ ਇਹ ਆਪਾਂ ਪਚਾਨਵੇਂ ਹਜ਼ਾਰ ਦੀ ਬੈਠ ਦੇ ਦਾਂਗੇ।
ਇਹਦਾ ਲੈਣ ਦੇਣਾ ਹੈ ਪਚਾਨਵੇਂ ਦੇ ਦਾਂਗੇ, ਪਚਾਨਵੇਂ ਹਜ਼ਾਰ ਦੀ ਬੈਠ ਦੇ ਦਾਂਗੇ।
ਠੀਕ ਹੈ, ਜਾਇਜ਼ ਗੱਲ ਆ।
ਹਾਂ,
ਸੋ ਸਾਫ ਸੁਥਰੀ ਪੂਰੀ ਆ। ਅੱਗੇ ਗੱਲ ਕਰਾਂ ਛੇਵੇਂ ਨੰਬਰ ਤੇ ਆਪਾਂ।
ਇਹ ਬਈ ਐ ਮੰਨ ਕੇ ਚੱਲ ਵੀ ਇਹ ਦੋ ਮਹੀਨੇ ਕੁਛ ਦਿਨ ਘੱਟ ਨੇਗੇ, ਦੋ ਮਹੀਨੇ ਬਾਕੀ ਨੇ ਇਹਦੇ ਬਾਕੀ ਮੰਨ ਕੇ ਚੱਲ।
ਠੀਕ ਹੈ, ਪੰਜਾਹ ਦਿਨ ਬਾਕੀ ਪਏ ਆ।
ਹਾਂ, ਪੰਜਾਹ ਦਿਨ ਬਾਕੀ ਨੇ ਕੱਢਦੇ ਪਹਿਲਾਂ ਨਾ ਬਈ।
ਪਹਿਲਾ ਸੂਆ ਹਨਾ, ਦੰਦੋ ਕਿਵੇਂ ਆ?
ਦੰਦੋਂ ਬਈ ਦੇਖਣ ਨਹੀਂ ਦਿੰਦੀ, ਕਿਉਂਕਿ ਤੈਨੂੰ ਤਗੜੀ ਵਾਲੀ ਬੱਚੀ ਮੂੰਹ ਪੱਟਣ ਨਹੀਂ ਦਿੰਦੀ।
ਪਲੀ ਪੁਲੀ ਵੀ ਫੁੱਲ ਆ ਹਨਾ।
ਮਸਾਂ ਹੀ ਫੜੀ ਆ ਪਹਿਲਾਂ ਹੀ ਫਾਰਮ ਚੋਂ, ਇਹ ਦੋ ਲਈਆਂ ਇਕੱਠੀਆਂ, ਇੱਕ ਆਪਾਂ ਇਹਨਾਂ ਨਾਲ ਦੀ ਬੱਸੀ ਵੇਚਤੀ, ਜੋੜਾ ਆਇਆ ਸੀ ਇਹ।
ਠੀਕ ਹੈ, ਜੋੜਾ ਆਇਆ ਸੀ ਹਨਾ। ਠੀਕ ਹੈ,
ਹਾਂ
ਠੀਕ ਹੈ। ਐਤਕੀ ਉਮੀਦ ਕਿੰਨੀ ਲੱਗ ਜਾਣੀ ਦੁੱਧ ਦੀ ਪਹਿਲੇ ਸੂਏ ਤੋਂ?
ਬਈ, ਆਪਾਂ ਨੂੰ ਪੈਂਤੀ ਕਿਲੋ ਦੀ ਨਾਰਮਲੀ ਉਮੀਦ ਹੈਗੀ ਆ ਬੱਸੀ ਤੋਂ, ਕਿਉਂਕਿ ਹੁਣ ਬੱਸੀ ਬਣਾਉਣ ਬਣਾਉਣ ਲੇਵਾ ਬਹੁਤ ਲੱਗੀ ਬੱਸੀ, ਟਾਈਮ ਬਹੁਤ ਪਿਆ ਬਈ ਇਹਦੀ।
ਵੀ ਤੀਹ ਤੋਂ ਬਾਕੀ ਟਾਈਮ ਬਹੁਤ ਪਿਆ, ਪੰਜਾਹ ਦਿਨ ਬਾਕੀ ਪਏ। ਠੀਕ ਹੈ, ਅੱਗੇ ਆਪਾਂ ਅੰਦਰ ਬੈਠ ਦੇਖੀਏ ਨੇ ਇੱਕ।
ਹਾਂ, ਦੇਖਣ ਤਾਂ ਐਂ ਲੱਗਦੀ ਜਿਵੇਂ ਵੀਹ ਦਿਨ ਲਊਗੀ, ਪਰ ਟਾਈਮ ਬਹੁਤ ਪਿਆ ਬੈਠਦਾ
ਠੀਕ ਹੈ, ਅੰਦਰਲੀ ਬੈਠ ਦੇਖੀਏ ਨੇ ਕੱਚੀ ਆਪਾਂ ਜਿਹੜੀ,
ਇਹਦੇ ਬਈ। ਮੰਨ ਕੇ ਚੱਲ ਪੈਂਤੀ ਛੱਤੀ ਦਿਨ ਬਾਕੀ ਨੇ ਇਹਦੇ, ਡੇਢ ਮਹੀਨਾ ਨਹੀਂ ਬਈ, ਡੇਢ ਮਹੀਨੇ ਪੰਤਾਲੀ ਦਿਨ ਆਉਂਦੇ ਨੇਗੇ, ਪੈਂਤੀ ਛੱਤੀ ਦਿਨ ਬਾਕੀ ਨੇ ਜੀ।
ਡੇਢ ਮਹੀਨਾ ਬਾਕੀ ਪਿਆ। ਠੀਕ ਹੈ, ਮਹੀਨੇ ਤੋਂ ਪੰਜ ਚਾਰ ਦਿਨ ਉੱਪਰ।
ਹਾਂ, ਮਹੀਨੇ ਪੰਜ ਚਾਰ ਦਿਨ ਉੱਤੇ ਪਏ ਨੇ ਜੀ।
ਕੀ ਇਹਦਾ ਰਿਕਾਰਡ ਹੈਗਾ?
ਇਹਦਾ ਰਿਕਾਰਡ ਬਈ ਇਕੱਤੀ ਬੱਤੀ ਕਿਲੋ ਦਿੱਤਾ ਹੋਇਆ ਪਹਿਲਾਂ ਦਾ, ਇੱਥੇ ਪੈਂਤੀ ਕਿਲੋ ਖੁੱਲਾ ਦੁੱਧ ਦੂਗੀ।
ਠੀਕ ਹੈ, ਜਿਹੜਾ ਕੋਈ ਵੀਰ ਲੈ ਕੇ ਆਉਂਦਾ ਸਾਂਭ ਲੂਗਾ।
ਸਾਂਭ ਲੂਗਾ ਬਈ, ਉਹਨੂੰ ਅੱਜ ਉਹ ਪਾ ਦੇ ਦਾਂਗੇ, ਠੀਕ ਹੈ ਨਾ ਗੱਲ।
ਠੀਕ ਹੈ,
ਨਹੀਂ ਜਦੋਂ ਤਿਆਰ ਹੋ ਗਈ ਤੁਹਾਨੂੰ ਪਤਾ ਵੀ ਡੇਢ ਲੱਖ ਤੋਂ ਪਲੱਸ ਵਾਲੀ ਗਾਂ ਹੈ
ਠੀਕ। ਅੱਜ ਮੰਨ ਕੇ ਚਲੋ ਕਹਿੰਦਾ ਵਾ ਵੀਹ ਤੀਹ ਹਜ਼ਾਰ ਦਾ ਵੱਟਾ ਪਊਗਾ।
ਪਾਊਗਾ ਬਈ। ਐ ਮੰਨ ਕੇ ਚੱਲ ਜੇ ਅੱਜ ਲੈ ਕੇ ਆਣੀ ਆ, ਆਪਾਂ ਇੱਕ ਲੱਖ ਤੇ ਦਸ ਹਜ਼ਾਰ ਦੀ ਵੜ ਦੇ ਦਾਂਗੇ।
ਜਾਇਜ਼ ਗੱਲ ਆ।
ਹਾਂ,
ਸੋ ਮੂਹਰੇ ਮੰਨ ਕੇ ਚਲੋ ਮੌਸਮ ਰੁੱਤ ਵਧੀਆ ਚਾਹੁੰਦੀ ਨਾਲੇ, ਹਨਾ?
ਪੂਰੇ ਰੁੱਤ 'ਚ ਵਧੀਆ ਜਿਹੀ ਹੁੰਦੀ ਆ ਬਈ।
ਠੀਕ ਹੈ,
ਐ ਮੰਨ ਕੇ ਚੱਲਾਂ ਮਾੜੀ ਮਿਣਕ ਮੇ ਦਿਖਾ ਦੇ ਕੋਈ ਇਹਨੂੰ ਆਹ ਚੀਜ਼ ਦਾ ਜਿਹੜਾ ਦੁੱਧ ਦਿੱਤਾ ਹੋਇਆ, ਠੰਡੀ ਠੁੰਡੀ ਬਥੇਰੀ ਹੈਗੀ, ਕੋਈ ਅੰਤ ਹੀ ਨਹੀਂਗਾ।
ਠੀਕ ਹੈ, ਕੋਈ ਅੰਤ ਹੀ ਨਹੀਂ, ਹਨਾ? ਠੀਕ ਹੈ।
ਹਾਂ।
ਸੋ ਕਾਫੀ ਨਗ ਆਪਾਂ ਤੁਹਾਨੂੰ ਦਿਖਾਤੇ। ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ।